ਇੱਕ ਮਾਂ ਪਿਓ ਨੇ ਯੂਕੇ ਦੇ ਵਿੱਚ ਭੇਜਿਆ ਸੀ ਬੱਚਾ ਯੂਕੇ ਦੇ ਵਿੱਚ, ਤਾਂ ਉਹ ਜਿਹੜਾ ਇਰਾਨ ਦੇ ਵਿੱਚ ਫਸ ਗਿਆ, ਤਾਂ ਉਹ ਕਿਸੇ ਅ, ਅਫਗਾਨੀਆਂ ਦੇ ਹੱਥ ਆ ਗਿਆ, ਤਾਂ ਉਹਨਾਂ ਵੱਲੋਂ ਜਿਹੜਾ ਉਹਨਾਂ ਨੂੰ ਪੰਜਾਹ ਲੱਖ ਦੀ ਫਿਰੌਤੀ ਜਿਹੜੀ ਆ ਅ, ਮੰਗੀ ਜਾ ਰਹੀ ਹੈ ਪਰਿਵਾਰ ਵੱਲੋਂ। ਇਸ ਬਾਰੇ
ਪੰਜਾਹ ਪੰਜਾਹ ਲੱਖ ਰੁਪਏ ਦੀ ਡਿਮਾਂਡ ਕੀਤੀ। ਇੱਕ ਵਿਚਾਰੇ ਕੋਲ ਤੇ ਪੰਜਾਹ ਲੱਖ ਸੀਗਾ, ਉਹਨਾਂ ਤੇ ਪੰਜਾਹ ਦੇ ਕੇ ਮੁੰਡਾ ਛੁਡਾ ਲਿਆ। ਜਿਹਦੇ ਕੋਲ ਨਹੀਂ ਸੀਗਾ, ਉਹਦੇ ਵਿਚਾਰੇ ਦੀ ਮਾਂ ਪਿਓ ਅੱਗੇ ਵੀਡੀਓ ਕਾਲ ਕਰਕੇ ਬੰਦੇ ਦੀ ਧੌਣ ਲਾਹ ਦਿੱਤੀ ਗਈ ਸੀਗੀ। ਸਾਰੇ ਇਹੋ ਕਹਿਣਗੇ ਮੇਰਾ ਸੌ ਵੀਜ਼ਾ ਆ, ਦੋ ਸੌ ਵੀਜ਼ਾ ਆ, ਚਾਰ ਸੌ ਵੀਜ਼ਾ ਆ, ਹਜ਼ਾਰ ਵੀਜ਼ਾ ਆ। ਆਏ ਵੀ ਹੋਣਗੇ, ਨੋ ਡਾਊਟ, ਇਹ 'ਚ ਕੋਈ ਗੱਲ ਗਲਤ ਨਹੀਂ। ਬਟ ਹੁਣ ਤੁਹਾਨੂੰ ਮੈਂ ਅੱਜ ਨਿਊਜ਼ ਤੇ ਹੁਣੇ ਬੋਲਦਾ ਜੀ, ਮੇਰੀ ਪੰਜ ਸੌ ਰਿਫਿਊਜ਼ਲ ਆਈ ਹੈ, ਕੀ ਲੋਕੀ ਆਉਣਾ ਸ਼ੁਰੂ ਹੋ ਜਾਣਗੇ? ਅੱਛਾ ਜੀ, ਇਹਨਾਂ ਕੋਲ ਰਿਫਿਊਜ਼ ਕਰਾਉਣ ਜਾਣਾ, ਚਲੋ ਫਾਈਲ ਲੈ ਕੇ ਚੱਲੀਏ, ਰਿਫਿਊਜ਼ ਕਰਾ ਲਈਏ।
ਏਜੰਟਾਂ ਵੱਲੋਂ ਕਿਉਂ ਨਹੀਂ ਕਨਵੇ ਕੀਤਾ ਜਾਂਦਾ, ਸਹੀ ਰਾਏ ਕਿਉਂ ਨਹੀਂ ਦਿੱਤੀ ਜਾਂਦੀ?
ਤੁਸੀਂ ਕੰਸਲਟੈਂਟ ਦੀ ਰਾਏ ਪੁੱਛੀ ਕਿ ਉਹਨੇ ਚਾਲੀ ਹਜ਼ਾਰ ਕਿਉਂ ਲਿਆ ਸੀ? ਤੁਸੀਂ ਪੁੱਛਿਆ? ਵੀਜ਼ੇ ਤੋਂ ਪਹਿਲੇ ਤੁਸੀਂ ਵਿਆਜੀ ਪੈਸਾ ਚੁੱਕ ਕੇ ਆਪਣੇ ਸਿਰ ਆਪ ਬੋਝ ਖੜਾ ਕਰ ਰਹੇ ਹੋ, ਤੇ ਜੇ ਆਪਣੀ ਜੇਬ 'ਚ ਆਪ ਦੇ ਪੈਸੇ ਹੈਗੇ ਆ, ਫਿਰ ਆਪਣਾ ਜਵਾਕ ਭੇਜੋ। ਅੱਜ ਦੇ ਟਾਈਮ ਤੇ ਤੁਸੀਂ ਇਹ ਕਹੋਗੇ ਬੱਚਾ ਬਾਹਰ ਜਾ ਕੇ ਪੜ੍ਹਾਈ ਛੱਡ ਕੇ ਕਮਾਈ ਕਰਕੇ ਤੁਹਾਡੇ ਵਿਆਜ ਲਾ ਦੇ, ਕਰਜ਼ਾ ਲਾ ਦੇ, ਉਹ ਔਖਾ ਇਸ ਵੇਲੇ।
ਤੁਸੀਂ ਜੁੜੇ ਹੋ K R T News Network ਨਾਲ। ਅੱਜ ਗੱਲ ਕਰਾਂਗੇ ਗਲੋਬਲ ਸਕਾਈਲਾਈਨ ਦੇ ਜਿਹੜੇ ਇਮੀਗ੍ਰੇਸ਼ਨ ਚਲਾ ਰਹੇ ਨੇ ਆਨੰਦਦੀਪ ਸਿੰਘ ਜੀ ਨਾਲ। ਉਹਨਾਂ ਨਾਲ ਉਹਨਾਂ ਤੋਂ ਜਾਣਾਂਗੇ ਹੁਣ ਤੱਕ ਜਿਹੜੇ ਆ ਤਿੰਨ ਸਾਲਾਂ ਦਾ ਉਹਨਾਂ ਦਾ ਜਿਹੜਾ ਆ ਇਮੀਗ੍ਰੇਸ਼ਨ ਚੱਲ ਰਿਹਾ, ਤਾਂ ਗੱਲਬਾਤ ਕਰਾਂਗੇ ਕਿ ਕਿੰਨੇ ਕੁ ਹੁਣ ਤੱਕ ਜਿਹੜੇ ਆ ਵੀਜ਼ੇ ਲਵਾ ਚੁੱਕੇ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਆਨੰਦਦੀਪ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਚੈਨਲ ਨੂੰ। ਭਾਜੀ, ਸਭ ਤੋਂ ਪਹਿਲੇ ਤਾਂ ਸਾਨੂੰ ਸੁੱਖ ਨਾਲ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਤਿੰਨ ਸਾਲ ਹੋ ਗਏ ਜਿਹੜਾ ਆਪਣਾ ਗਲੋਬਲ ਸਕਾਈਲਾਈਨ ਨੂੰ ਆਪਾਂ ਸ਼ੁਰੂਆਤ ਦਿੱਤੀ। ਬੜੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਬੜੀ ਅਚੀਵਮੈਂਟਸ ਵੀ ਰਹੀਆਂ, ਬਹੁਤ ਸਕਸੈਸ ਰੇਟ ਵੀ ਰਹੇ ਆ। ਪਰ ਨਾਲ ਦੇ ਨਾਲ ਅਸੀਂ ਇਕੱਲੇ ਇਹੋ ਨਾ ਦੱਸੀਏ ਕਿ ਅਸੀਂ ਬਹੁਤ ਵੀਜ਼ੇ ਲਏ, ਬੜਾ ਕੁਝ ਕੀਤਾ। ਰਿਜੈਕਸ਼ਨਾਂ ਵੀ ਰਹੀਆਂ, ਇਹ ਪਾਰਟ ਆਫ ਲਾਈਫ ਹੈ। ਰਿਜੈਕਸ਼ਨਾਂ ਤੋਂ ਇਹ ਸਿੱਖਿਆ ਕਿ ਅਗਲੀ ਐਪਲੀਕੇਸ਼ਨ ਦਾ ਹੁਣ ਵੀਜ਼ਾ ਕਿੱਦਾਂ ਲੈਣਾ। ਸੋ ਅੱਜ ਤੱਕ ਕਿਰਪਾ ਇਹ ਵੀ ਰਹੀ ਹੈ ਕਿ ਜੇ ਕਿਸੇ ਦਾ ਕੋਈ ਨੁਕਸਾਨ ਹੁੰਦਾ ਨਜ਼ਰ ਆਉਂਦਾ ਹੈ, ਜਾਂ ਉਹਨੂੰ ਆਪਣੀ ਜੇਬੋਂ ਭਰਿਆ, ਜਾਂ ਉਹਨੂੰ ਪਹਿਲੇ ਕਹਿ ਤਾ ਕਿ ਆਪਣੀ ਐਪਲੀਕੇਸ਼ਨ ਨਾ ਅਪਲਾਈ ਕਰ, ਕਿ ਅੱਜ ਨਹੀਂ ਤਾਂ ਕੱਲ੍ਹ ਤੈਨੂੰ ਖਾਈ 'ਚ ਛਾਲ ਮਾਰਨੀ ਪੈਣੀ ਹੈ, ਨੁਕਸਾਨ ਹੋਏਗਾ, ਉਹਦਾ ਫਾਇਦਾ ਕੋਈ ਨਹੀਂ।
ਆਨੰਦਦੀਪ ਜੀ, ਕਦੀ ਇਹ ਵੀ ਹੋਇਆ ਕੋਈ ਵੀਜ਼ਾ ਲਵਾਉਂਦਾ ਤਾਂ ਕੋਈ ਰਿਫਿਊਜ਼ਲ ਵਗੈਰਾ ਕੋਈ ਆ ਜਾਂਦੀ ਹੈ ਕਿ?
ਭਾਜੀ, ਰਿਫਿਊਜ਼ਲ ਜਾਇਜ਼ ਹੈ ਜੀ ਆਉਣੀ, ਰਿਫਿਊਜ਼ਲਾਂ ਆਉਂਦੀਆਂ। ਜੇ ਵੀਜ਼ੇ ਆਉਂਦੇ ਤਾਂ ਰਿਫਿਊਜ਼ਲਾਂ ਵੀ ਆਉਂਦੀਆਂ। ਫਰਕ ਇਹ ਹੈ ਕਿ ਅੱਜ ਕਿ ਅੱਜ ਦੇ ਟਾਈਮ 'ਤੇ ਸੋਸ਼ਲ ਨੈਟਵਰਕਿੰਗ ਸਾਈਟ ਦੇ ਉੱਤੇ ਕੋਈ ਵੀ ਬੰਦਾ ਇਹ ਨਹੀਂ ਕਹੇਗਾ ਕਿ ਮੇਰੇ ਇੰਨੇ ਵੀਜ਼ੇ ਰਿਫਿਊਜ਼ ਹੋਏ ਅਤੇ ਮੇਰੇ ਇੰਨੇ ਵੀਜ਼ੇ ਆਪਣਾ ਬੈਨ ਹੋਏ। ਸਾਰੇ ਇਹੋ ਕਹਿਣਗੇ ਮੇਰਾ ਸੌ ਵੀਜ਼ਾ ਆ, ਦੋ ਸੌ ਵੀਜ਼ਾ ਆ, ਚਾਰ ਸੌ ਵੀਜ਼ਾ ਆ, ਹਜ਼ਾਰ ਵੀਜ਼ਾ ਆ। ਆਏ ਵੀ ਹੋਣਗੇ, ਨੋ ਡਾਊਟ, ਇਹ 'ਚ ਕੋਈ ਗੱਲ ਗਲਤ ਨਹੀਂ। ਬਟ ਹੁਣ ਤੁਹਾਨੂੰ ਮੈਂ ਅੱਜ ਨਿਊਜ਼ 'ਤੇ ਹੁਣੇ ਬੋਲਦਾ ਜੀ, ਮੇਰੀ ਪੰਜ ਸੌ ਰਿਫਿਊਜ਼ਲ ਆਈ ਹੈ, ਕੀ ਲੋਕੀ ਆਉਣਾ ਸ਼ੁਰੂ ਹੋ ਜਾਣਗੇ? ਅੱਛਾ ਜੀ, ਇਹਨਾਂ ਕੋਲ ਰਿਫਿਊਜ਼ ਕਰਾਉਣ ਜਾਣਾ, ਚਲੋ ਫਾਈਲ ਲੈ ਕੇ ਚੱਲੀਏ, ਰਿਫਿਊਜ਼ ਕਰਾ ਲਈਏ। ਸੋ ਵੀਜ਼ਾ ਅਤੇ ਰਿਫਿਊਜ਼ਲ ਦੋਵੇਂ ਦੌਰ ਹੈ। ਤੁਹਾਡੀਆਂ ਰਿਕੁਆਇਰਮੈਂਟਾਂ ਪੂਰੀਆਂ ਨੇ, ਤੁਹਾਡੇ ਕੋਲ ਆਇਲਸ ਬੈਂਡ ਹੈਗੇ ਆ, ਤੁਹਾਡੀ ਐਜੂਕੇਸ਼ਨ ਅਪ ਟੂ ਡੇਟ ਹੈ, ਤੁਹਾਡੇ ਮਾਂ ਪਿਓ ਕੋਲ ਫਾਈਨੈਂਸ਼ੀਅਲਸ ਜੈਨੂਅਨ ਨੇ, ਤੁਹਾਡੇ ਕੋਲ ਫੰਡ ਜੈਨੂਅਨ ਹੈ, ਫਿਰ ਵੀ ਕਿਤੇ ਨਾ ਕਿਤੇ ਕਹਿੰਦੇ ਆ ਤੁਹਾਡੀ ਕਿਸਮਤ, ਤੁਹਾਡੀ ਤਕਦੀਰ, ਤੁਹਾਡਾ ਦਾਣਾ ਪਾਣੀ ਜੇ ਤੁਹਾਡੇ ਨਾਲ ਹੈਗਾ ਤੇ ਤੁਹਾਡਾ ਵੀਜ਼ਾ ਕੋਈ ਰੋਕ ਨਹੀਂ ਸਕਦਾ, ਤੇ ਜੇ ਨਹੀਂ ਹੈਗਾ ਤੇ ਦੁਨੀਆ ਦਾ ਇਹੋ ਜਿਹਾ ਕੋਈ ਬੰਦਾ ਨਹੀਂ ਜੰਮਿਆ ਜਿਹੜਾ ਤੁਹਾਡਾ ਵੀਜ਼ਾ ਲਵਾ ਕੇ ਦੇ ਦੇ।
ਕਈ ਵਾਰ ਇਹ ਵੀ ਹੁੰਦਾ, ਫੰਡ ਸ਼ੋਅ ਕਰਾਉਂਦੇ ਆਪਾਂ ਤਾਂ ਫੰਡ ਵੀ ਜਿਹੜਾ ਸ਼ੋਅ ਕਰਾ ਦਿੱਤਾ ਜਾਂਦਾ, ਉਸ ਦੇ ਬਾਵਜੂਦ ਵੀ ਜੇਕਰ ਰਿਫਿਊਜ਼ਲ ਆ ਜੇ ਤਾਂ ਫਿਰ ਕਸਟਮਰ ਸੋਚਦਾ ਕਿ ਯਾਰ ਮੇਰੀ ਰਿਫਿਊਜ਼ਲ ਕਿਉਂ ਆ ਗਈ, ਡੇਢ ਮਹੀਨੇ ਦਾ ਟਾਈਮ ਦਿੱਤਾ ਇਹਨਾਂ ਨੇ, ਪੰਦਰਾਂ ਦਿਨਾਂ ਦਾ, ਅੱਜ ਤਿੰਨ ਮਹੀਨੇ ਹੋ ਗਏ ਆ, ਕਿਉਂ ਨਹੀਂ ਜਿਹੜਾ ਉਹ ਜਿਹੜਾ ਭੇਜਿਆ ਜਾਂਦਾ ਉਸ ਨੂੰ ਬਾਹਰ?
ਵਹਿਮ ਦਾ ਕੋਈ ਇਲਾਜ ਨਹੀਂ ਹੈਗਾ। ਉਹ ਤਾਂ ਵੇਖੋ ਕਿਸੇ ਹੋਰ ਕਾਰਨ ਕਰਕੇ ਰਿਫਿਊਜ਼ਲ ਆਈ ਹੋਏਗੀ। ਉਹ ਪਹਿਲੇ ਕੰਸਲਟੈਂਟ ਜਦੋਂ ਫਾਈਲ ਲਾਉਣੀ ਹੁੰਦੀ ਉਦੋਂ ਆਪਣਾ ਕੀ ਕਹਿੰਦੇ ਆ, ਰੱਬ ਤੁਸੀਂ ਜੇ, ਬੰਦੇ ਤੁਸੀਂ ਜੇ, ਤੇ ਜਦੋਂ ਇਨ ਕੇਸ ਰਿਫਿਊਜ਼ ਹੋ ਜਾਏ, ਭਾਵੇਂ ਆਪਣੀ ਕਿਸੇ ਕਾਗਜ਼ ਕਰਕੇ ਗਲਤੀ ਕਰਕੇ ਰਿਫਿਊਜ਼ ਹੋਇਆ, ਉਦੋਂ ਕੰਸਲਟੈਂਟ ਨੂੰ ਰੱਬ ਨਹੀਂ ਕਿਹਾ ਜਾਂਦਾ, ਉਦੋਂ ਕਿਹਾ ਜਾਂਦਾ ਠੱਗ ਹੈ, ਚੋਰ ਹੈ, ਇਹਨੇ ਮੇਰਾ ਵੀਜ਼ਾ ਰਿਫਿਊਜ਼ ਕਰਾਇਆ। ਦਸ ਬੰਦਿਆਂ ਨੂੰ ਇਹੋ ਕਹਿ ਦਿਆ ਇੰਨਾ ਕੋ ਨਾ ਜਾ ਕੇ ਫਾਈਲ ਅਪਲਾਈ ਕਰੀ, ਨਹੀਂ ਤੇ ਸਾਡਾ ਤਾਂ ਰਿਫਿਊਜ਼ ਹੋਇਆ ਹੀ ਹੋਇਆ, ਤੇਰਾ ਵੀ ਰਿਫਿਊਜ਼ ਹੋਣਾ। ਬੜੇ ਕੇਸਾਂ 'ਚ ਇੱਦਾਂ ਵੀ ਹੁੰਦਾ ਕਿ ਇੱਕ ਰਿਸ਼ਤੇਦਾਰ ਦਾ ਵੀਜ਼ਾ ਲੱਗਾ, ਉਸ ਰਿਸ਼ਤੇਦਾਰ ਨੇ ਆਪਣੇ ਰਿਸ਼ਤੇਦਾਰ ਨੂੰ ਰਿਕਮੈਂਡੇਸ਼ਨ ਦਿੱਤੀ, ਉਹ ਕੀ ਹੋਇਆ, ਉਹਦੀ ਪ੍ਰੋਫਾਈਲ ਐਲੀਜੀਬਲ ਨਹੀਂ ਸੀ, ਉਹਦਾ ਕੋਈ ਕਾਗਜ਼ ਇਹੋ ਜਿਹਾ ਪੂਰਾ ਨਹੀਂ ਸੀ, ਦੱਸਣ ਦੇ ਬਾਵਜੂਦ ਬੜੀ ਵਾਰੀ ਤਾਂ ਕੰਸਲਟੈਂਟ ਆਪਣੀ ਲੋੜ ਨੂੰ ਵੀ, ਪੈਸੇ ਕਮਾਉਣ ਦੇ ਖਾਰੇ ਖਾਤਰ ਵੀ ਇਹ ਕਹਿ ਦਿੰਦੇ ਕਿ ਲਾਓ, ਹੋ ਜਾਏਗਾ, ਆ ਜਾਏਗਾ। ਬਟ ਬੜੇ ਕੇਸਾਂ 'ਚ ਅਸਲ ਰਿਐਲਿਟੀ 'ਚ ਵੀ ਇਹ ਹੁੰਦਾ ਕਿ ਜ਼ਰੂਰੀ ਨਹੀਂ ਜੇ ਤੁਹਾਡੇ ਇੱਕ ਰਿਸ਼ਤੇਦਾਰ ਦਾ ਵੀਜ਼ਾ ਲੱਗਾ ਸਾਡੇ ਕੋਲ ਤੇ ਦੂਜੇ ਦਾ ਵੀ ਸੌ ਪਰਸੈਂਟ ਪੱਕਾ ਲੱਗਣਾ ਹੀ ਲੱਗਣਾ। ਉਹਦੀ ਕਿਸਮਤ ਉਹਦੇ ਨਾਲ ਹੈ, ਉਹਦੇ ਕਾਗਜ਼ ਉਹਦੇ ਨਾਲ ਨੇ, ਤੁਹਾਡੀ ਕਿਸਮਤ ਤੇ ਤੁਹਾਡੇ ਕਾਗਜ਼ ਤੁਹਾਡੇ ਨਾਲ ਹੀ ਰਹਿਣੇ।
ਤੇ ਫਿਰ ਇਮੀਗ੍ਰੇਸ਼ਨਾਂ ਵੱਲੋਂ ਇਹ ਵੀ ਉਹਨਾਂ ਨੂੰ ਫਾਈਲ ਕਿਉਂ ਨਹੀਂ ਦਿੱਤੀ ਜਾਂਦੀ ਜਾਂ I D password ਨਹੀਂ ਦਿੱਤਾ ਜਾਂਦਾ ਕਿ ਚੈੱਕ ਕਰ ਲਓ, ਇੱਥੋਂ ਦੇਖ ਲਓ ਕਿ ਤੁਹਾਡੀ ਰਿਫਿਊਜ਼ਲ ਆ ਗਈ? ਬਸ ਗੱਲਾਂ ਨਾਲ ਹੀ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਹਾਡੀ ਰਿਫਿਊਜ਼ਲ ਆ ਗਈ, ਆਹ ਜਿਹੜੇ ਆ ਡਾਕੂਮੈਂਟ ਨਹੀਂ ਪੂਰੇ ਹੋਏ ਜਾਂ ਕਿਸੇ ਕਾਰਨਾਂ ਕਰਕੇ ਜਿਹੜੀ ਆ ਰਿਫਿਊਜ਼ਲ ਆ ਗਈ।
ਬੜੇ ਕੇਸਾਂ ਦੇ ਵਿੱਚ ਭਾਜੀ ਲੋਕਾਂ ਨੇ ਪੈਕੇਜ ਵੀ ਕੀਤੇ ਹੁੰਦੇ। ਬੜੇ ਕੇਸਾਂ 'ਚ ਪਹਿਲੇ ਦਿਨ ਤੋਂ ਬੱਚਿਆਂ ਨੂੰ ਇਹ ਚੀਜ਼ ਕਲੀਅਰ ਹੁੰਦੀ ਹੈ ਕੰਸਲਟੈਂਟ ਵੱਲੋਂ ਜਾਂ ਏਜੰਟ ਵੱਲੋਂ ਕਿ ਭਾਜੀ ਜਿਹੜੀ ਜਿਹੜੀ ਚੀਜ਼ ਤੁਸੀਂ, ਜਿਵੇਂ ਹੁਣ ਤੁਸੀਂ ਲੌਗਇਨ I D password ਦੀ ਗੱਲ ਕੀਤੀ, ਬੜੀ ਥਾਵਾਂ 'ਤੇ ਕੁਐਸਚਨ ਇਹ ਹੁੰਦਾ ਭਾਜੀ ਜਦੋਂ ਪੈਸੇ ਕੰਸਲਟੈਂਟ ਨੇ ਲਾਏ ਫਾਈਨੈਂਸਰਾਂ ਕੋਲੋਂ ਲੈ ਕੇ ਤੇ ਲੌਗਇਨ I D password ਕਾਹਦਾ ਦਈਏ? ਦੂਜੀ ਗੱਲ, ਜੇ ਕਿਨ ਪੈਸੇ ਤੁਸੀਂ ਲਾਏ ਆ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਕੇਸ ਦੇ ਵਿੱਚ ਜੇ ਪੈਸਾ ਤੁਸੀਂ ਆਪਣੀ ਜੇਬੋਂ ਲਾ ਰਹੇ ਹੋ, ਕੋਈ ਇਹੋ ਜਿਹਾ ਕੰਸਲਟੈਂਟ ਨਹੀਂ ਜਿਹੜਾ ਤੁਹਾਨੂੰ ਤੁਹਾਡਾ ਲੌਗਇਨ I D password ਨਾ ਦੇ।
ਰਣਦੀਪ ਜੀ, ਕਈ ਵਾਰੀ ਇਹ ਵੀ ਹੁੰਦਾ ਕਿ ਐਡਿਟ ਕੀਤਾ ਹੁੰਦਾ, ਕੋਈ ਐਡਿਟ ਵਗੈਰਾ ਕੀਤਾ ਹੁੰਦਾ ਕਿ ਕੰਪਿਊਟਰ 'ਤੇ, ਆਪਣੇ ਕੰਪਿਊਟਰ 'ਤੇ ਹੀ ਉਹ ਦਿਖਾ ਦਿੰਦੇ ਕਸਟਮਰ ਨੂੰ ਕਿ ਇਹ ਦੇਖੋ ਜੀ, ਤੁਹਾਡੇ ਆਹ ਪ੍ਰੋਬਲਮ ਆ ਰਹੀ ਆ, ਦਿੱਕਤ ਆ ਰਹੀ ਆ। ਕਸਟਮਰ ਜਿਹੜਾ ਨਾ ਖੁਸ਼ ਹੁੰਦਾ ਹੈ।
ਨਿਊਜ਼ ਚੈਨਲਾਂ ਦੇ ਉੱਤੇ ਬੜੀ ਚੀਜ਼ ਐਡਿਟ ਕਰਕੇ ਪੈਂਦੀ ਹੈ, ਉਦੋਂ ਉਦੋਂ ਵੀ ਕਸਟਮਰ ਦੇ ਬੜੇ ਰਿਵਿਊਜ਼ ਹੁੰਦੇ। ਐਡਿਟ ਕਰਕੇ ਕੋਈ ਕੰਸਲਟੈਂਟ ਜੇ ਤੁਹਾਨੂੰ ਕੋਈ ਚੀਜ਼ ਦੇ ਰਿਹਾ, ਸਰਦਾਰ ਸਾਹਿਬ ਪੜ੍ਹੇ ਲਿਖੇ ਹੋ, ਜੇ ਇੱਕ ਬਾਰ੍ਹਵੀਂ ਕੀਤੀ ਹੈ, ਕੋਈ ਗ੍ਰੈਜੂਏਸ਼ਨ ਤੋਂ ਬਾਅਦ ਅਪਲਾਈ ਕਰ ਰਿਹਾ, ਕੋਈ ਪੜ੍ਹਿਆ ਲਿਖਿਆ ਤਾਂਹੀਓ ਅਪਲਾਈ ਕਰ ਰਿਹਾ।
ਪਰ ਜਿਹੜੀ ਅੰਬੈਸੀ ਫੀਸ ਹੁੰਦੀ ਆ ਪੰਦਰਾਂ ਤੋਂ ਸੋਲਾਂ ਹਜ਼ਾਰ ਰੁਪਈਆ ਹੁੰਦੀ ਹੈ, ਠੀਕ ਹੈ। ਤਾਂ ਇੱਕ ਹੁਣੇ ਥੋੜ੍ਹੇ ਪਿੱਛੇ ਜਿਹੇ ਗੱਲਬਾਤ ਚੱਲ ਰਹੀ, ਮੈਂ ਵੀ ਗਿਆ ਸਾਂ ਏਜੰਟ ਤੇ, ਉਹਨਾਂ ਵੱਲੋਂ ਜਿਹੜੀ ਅੰਬੈਸੀ ਫੀਸ ਚਾਲੀ ਹਜ਼ਾਰ ਰੁਪਈਆ ਲਈ ਗਈ ਉਹਨਾਂ ਕੋਲ। ਪਹਿਲਾਂ ਵੀਹ ਹਜ਼ਾਰ ਲਿਆ ਗਿਆ, ਫਿਰ ਵੀਹ ਹਜ਼ਾਰ ਰੁਪਈਆ ਬਾਅਦ 'ਚ ਲਿਆ ਗਿਆ। ਤਾਂ ਉਹਨਾਂ ਨੂੰ ਇਹ ਉਹਨਾਂ ਨੇ ਜਦੋਂ ਆਪਣੇ ਗੂਗਲ 'ਤੇ ਚੈੱਕ ਕੀਤਾ ਤਾਂ ਉੱਥੇ ਜਿਹੜੀ ਸੋਲਾਂ ਹਜ਼ਾਰ ਅਤੇ ਕੁਝ ਰੁਪਏ ਐਮਬੈਸੀ ਫੀਸ ਸ਼ੋਅ ਕੀਤੀ, ਪਰ ਉਹ ਏਜੰਟ ਕਹਿੰਦਾ ਕਿ ਚਾਲੀ ਹਜ਼ਾਰ ਰੁਪਈਆ ਤੁਹਾਡਾ ਜਿਹੜਾ ਆ ਅੰਬੈਸੀ ਫੀਸ ਹੈ।
ਤੇ ਜਦੋਂ ਚਾਲੀ ਹਜ਼ਾਰ ਦੇਣਾ ਸੀ ਉਦੋਂ ਨਹੀਂ ਚੈੱਕ ਕੀਤੀ?
ਉਦੋਂ
ਜਦੋਂ ਚਾਲੀ ਹਜ਼ਾਰ ਦੇਣਾ ਸੀਗਾ ਉਦੋਂ ਕੰਸਲਟੈਂਟ ਰੱਬ ਹੀ ਭਾਜੀ ਪਤਾ ਕਰੋ।
ਪਤਾ ਹੁੰਦਾ ਕਸਟਮਰ ਨੂੰ, ਕਈ ਵਾਰੀ ਨਹੀਂ ਹੁੰਦਾ, ਨਹੀਂ ਨੌਲੇਜ ਹੁੰਦੀ। ਹੁਣ ਦੁਬਾਰਾ ਕਿਸੇ ਨਾ ਕਿਤੇ, ਜਿਸ ਤਰ੍ਹਾਂ ਹੁਣ ਮੇਰੇ ਕੋਲ ਆ ਗਏ, ਉਹ ਮੈਨੂੰ ਪੁੱਛਣ ਡੇ ਕਿ ਆ ਯਾਰ, ਮੈਂ ਉਹਨੂੰ ਕਹੂੰਗਾ ਕਿ ਗੂਗਲ 'ਤੇ ਚੈੱਕ ਕਰ ਲੈ, ਅਤੇ ਫਿਰ ਜਦੋਂ ਗੂਗਲ 'ਤੇ ਦੇਖਦਾ, ਕਈ ਵਾਰੀ ਨਹੀਂ ਪਤਾ ਹੁੰਦਾ।
ਬਿਲਕੁਲ ਸਹਿਮਤ ਹਾਂ। ਜੇ ਨਹੀਂ ਪਤਾ ਲੋਕਾਂ ਨੂੰ ਬੜੀਆਂ ਚੀਜ਼ਾਂ, ਤਾਂਹੀਓ ਕੰਸਲਟੈਂਟ ਹਾਇਰ ਕਰਦੇ ਆ ਉਹ। ਪਰ ਸਾਰਿਆਂ ਦੀ ਨੀਤ ਇੱਕੋ ਜਿਹੀ ਨਹੀਂ ਨਾ ਹੈਗੀ ਭਾਜੀ। ਦੂਜੀ ਗੱਲ, ਹੁਣ ਤੁਸੀਂ ਇੱਕ ਗੱਲ ਕਹੀ ਕਿ ਉਹਨੇ ਜਦੋਂ ਉਹਨੂੰ ਪਤਾ ਲੱਗਾ ਮੇਰੇ ਚਾਲੀ ਹਜ਼ਾਰ ਦੀ ਠੱਗੀ ਮੇਰੇ ਨਾਲ ਹੋ ਗਈ ਹੈ, ਉਸ ਦਿਨ ਭਾਜੀ ਹੁਣਾਂ ਨੇ ਆਪਣਾ ਫੋਨ ਚਲਾਇਆ ਜਾਂ ਭੈਣ ਜੀ ਹੁਣਾਂ ਨੇ ਫੋਨ ਚਲਾਇਆ ਤੇ ਸਰਚ ਕੀਤਾ ਐਮਬੈਸੀ ਫੀਸ ਕਿੰਨੀ ਹੈ। ਉਦੋਂ ਉਹਨਾਂ ਨੂੰ ਚਾਨਣਾ ਹੋ ਗਿਆ ਕਿ ਲਓ ਜੀ, ਮੇਰੇ ਨਾਲ ਤੇ ਚਾਲੀ ਹਜ਼ਾਰ ਦੀ ਠੱਗੀ ਹੋ ਗਈ। ਜਿਸ ਦਿਨ ਰੱਬ ਦੇ ਬੰਦੇ ਫਾਈਲ ਦੇਣ ਚੱਲੇ ਹੋ, ਉਸ ਦਿਨ ਵੀ ਚੈੱਕ ਕਰ ਲਓ ਗੂਗਲ ਦੇ ਉੱਤੇ।
ਫਿਰ ਏਜੰਟਾਂ ਵੱਲੋਂ ਕਿਉਂ ਨਹੀਂ ਕਨਵੇ ਕੀਤਾ ਜਾਂਦਾ, ਸਹੀ ਰਾਏ ਕਿਉਂ ਨਹੀਂ ਦਿੱਤੀ ਜਾਂਦੀ?
ਤੁਸੀਂ ਕੰਸਲਟੈਂਟ ਦੀ ਰਾਏ ਪੁੱਛੀ ਕਿ ਉਹਨੇ ਚਾਲੀ ਹਜ਼ਾਰ ਕਿਉਂ ਲਿਆ ਸੀ? ਤੁਸੀਂ ਪੁੱਛਿਆ ਕਿ ਕੰਸਲਟੈਂਟ ਨੇ ਜੇ ਚਾਲੀ ਹਜ਼ਾਰ ਰੁਪਈਆ ਲਿਆ ਤੇ ਉਹ ਚਾਲੀ ਹਜ਼ਾਰ 'ਚ ਕੋਈ ਪਤਾ ਨਹੀਂ ਦਸ ਹਜ਼ਾਰ ਉਹਦੀ ਪ੍ਰੋਸੈਸਿੰਗ ਫੀਸ ਹੋਏ, ਦਸ ਹਜ਼ਾਰ ਆਫਰ ਲੈਟਰ ਦਾ ਖਰਚਾ ਹੋਏ, ਦਸ ਪੰਦਰਾਂ ਹਜ਼ਾਰ ਰੁਪਈਆ ਐਮਬੈਸੀ ਫੀਸ ਹੋਏ, ਪੰਜ ਹਜ਼ਾਰ ਉਹਨੇ ਕੁੜੀ ਨੂੰ ਐਸ ਓ ਪੀ ਖਰਚਾ ਮੰਗ ਦਿੱਤਾ।
ਜੇ ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਦੱਸਿਆ ਗਿਆ ਸੀ, ਇਹ ਸਾਰਾ ਪ੍ਰੋਸੈਸ ਨਹੀਂ ਦੱਸਿਆ ਗਿਆ ਸਰ।
ਉਹ ਗੱਲ ਉਹ ਆ ਜਾਂਦੀ ਨਾ ਭਾਜੀ, ਇੱਕ ਪੱਖ ਸੁਣ ਕੇ। ਹੁਣ ਕੰਸਲਟੈਂਟ ਦੀ ਆਦਤ ਤੇ ਹੈ ਨਹੀਂ ਉਹ ਰਿਕਾਰਡਿੰਗ ਸਾਂਭ ਕੇ ਰੱਖੇਗਾ ਕਿ ਪਹਿਲੇ ਦਿਨ ਮੈਂ ਕੀ ਦੱਸਿਆ ਸੀ, ਕੀ ਨਹੀਂ ਦੱਸਿਆ ਸੀ। ਇੱਦਾਂ ਦੇ ਬੜੇ ਜਣੇ ਥਾਣੇ ਕਚਹਿਰੀਆਂ ਜਾ ਕੇ ਵੀ ਮੁੱਕਰ ਜਾਂਦੇ ਕਿ ਅਸੀਂ ਸਾਈਨ ਵੀ ਨਹੀਂ ਕੀਤੇ। ਇਹ ਵੀ ਅੱਗੋਂ ਜਵਾਬ ਬੜੀ ਵਾਰੀ ਸੁਣਨ ਨੂੰ ਮਿਲਦਾ। ਅਸੀਂ ਜਿਹੜੀ ਆਪਣਾ ਯੂਨੀਅਨ ਹੈ, ਉਹ 'ਚ ਬੜੀ ਵਾਰੀ ਬੜੇ ਕੇਸ ਜਾਂਦੇ, ਉਹ 'ਚ ਸੁਣਨ ਨੂੰ ਮਿਲਦਾ ਕਿ ਜੀ ਇਹ ਸਾਈਨ ਅਸੀਂ ਨਹੀਂ ਕੀਤੇ ਤੇ ਮੈਡਮ ਨੇ ਸਾਡੇ ਕੋਲ ਧੱਕੇ ਨਾਲ ਕਰਾ ਲਏ। ਇਹ ਕਿਹੜਾ ਧੱਕਾ ਭਾਜੀ? ਮੈਨੂੰ ਸਮਝ ਤੇ ਆਏ, ਧੱਕਾ ਕਿਹੜਾ, ਕਿਹੜੀ ਤਰੀਕ ਦਾ ਤੇ ਕਿਹੜੇ ਤਰੀਕੇ ਧੱਕਾ? ਮੈਂ ਤੁਹਾਡੇ ਹੱਥ ਫੜ ਕੇ ਇੱਥੇ ਅੰਗੂਠਾ ਲਵਾਉਣਾ, ਲਾ ਦੋਗੇ? ਨਹੀਂ ਲਾਓਗੇ ਨਾ। ਐਗਰੀਮੈਂਟ ਜੇ ਤੁਸੀਂ ਕਹਿੰਦੇ ਹੋ ਕਿ ਜੇ ਪੰਜਾਬੀ 'ਚ ਪੜ੍ਹਨਾ, ਤੁਸੀਂ ਪੰਜਾਬੀ ਪੜ੍ਹਨੀ ਆਉਂਦੀ, ਤੁਸੀਂ ਪੰਜਾਬੀ 'ਚ ਕੰਸਲਟੈਂਟ ਨੂੰ ਕਹੋ ਐਗਰੀਮੈਂਟ ਬਣਾ ਦੇ। ਇੰਗਲਿਸ਼ ਨਹੀਂ ਆਉਂਦੀ ਨਾ, ਤੇ ਭਾਜੀ ਪੰਜਾਬੀ 'ਚ ਐਗਰੀਮੈਂਟ ਬਣਾ ਲਓ।
ਚਲੋ ਐਗਰੀਮੈਂਟ ਦੀ ਗੱਲ ਕਰ ਲਈ ਆਪਾਂ, ਸਟਾਫ ਰੱਖਿਆ ਹੁੰਦਾ, ਸਟਾਫ ਮੈਡਮ ਕੋਈ ਜਿਹੜੀ ਆ ਕਨਵੇ ਕਰਦੀ ਆ ਉਹਨਾਂ ਨੂੰ, ਉਹਨਾਂ ਨੂੰ ਕਹਿੰਦੀ ਆ ਕਿ ਤੁਹਾਡੀ ਜਿਹੜੀ ਆ ਪੇਮੈਂਟ ਹੈ ਰਿਫੰਡੇਬਲ ਹੈ, ਠੀਕ ਹੈ। ਤਾਂ ਬਾਅਦ 'ਚ ਜਦੋਂ ਨਹੀਂ ਲਵਾਉਣਾ ਹੁੰਦਾ ਵੀਜ਼ਾ ਉਹਨਾਂ ਨੇ, ਕਸਟਮਰ ਨੇ ਨਹੀਂ ਵੀਜ਼ਾ ਲਵਾਉਣਾ, ਤਾਂ ਉਹ ਬਾਅਦ 'ਚ ਜਾਂਦਾ ਅਤੇ ਉਹਨਾਂ ਜਿਸ ਤਰ੍ਹਾਂ ਤੁਹਾਨੂੰ ਜਿਹੜੇ ਮੇਨ ਜਿਹੜੇ ਹੈੱਡ ਹੁੰਦੇ ਆ ਜਾਂ ਸੀਨੀਅਰ ਹੁੰਦੇ ਉਹਨਾਂ ਨੂੰ ਮਿਲਦਾ, ਤਾਂ ਉਹਨਾਂ ਨਾਲ ਗੱਲਬਾਤ, ਉਹ ਕਹਿੰਦੇ ਕਿ ਨੋਨ ਰਿਫੰਡੇਬਲ ਹੈ, ਠੀਕ ਹੈ। ਉਹ ਜਦੋਂ ਕਸਟਮਰ ਕਹਿੰਦਾ ਹੈ ਕਿ ਮੈਡਮ ਤੁਹਾਡੇ ਕਹਿੰਦੇ ਆ ਰਿਫੰਡੇਬਲ ਹੈ, ਸਟਾਰਟਿੰਗ 'ਤੇ ਗੱਲ ਹੋਈ ਜਦੋਂ, ਤਾਂ ਉਹਨਾਂ ਨੂੰ ਜਿਹੜੇ ਆ ਪੈਸੇ ਵਾਪਸ ਨਹੀਂ ਦਿੱਤੇ ਜਾਂਦੇ।
ਇੱਕ ਚੀਜ਼ ਨੋਟਿਸ ਕਰਿਓ, ਬੜੇ ਕੇਸਾਂ 'ਚ ਨਾ ਉਦੋਂ ਆ ਜਦੋਂ ਬੰਦਾ ਆਪਣਾ ਸ਼ਹਿਰ ਛੱਡ ਕੇ ਇੱਕ ਬਗਾਨੇ ਸ਼ਹਿਰ 'ਚ ਜਾ ਕੇ ਫਾਈਲ ਲਾਉਂਦਾ। ਜੇ ਮੈਂ ਵਸਨੀਕ ਅੰਮ੍ਰਿਤਸਰ ਦਾ, ਬੜੇ ਕੇਸਿਸ ਦੇ ਵਿੱਚ ਕੀ ਮੇਰਾ ਅੰਮ੍ਰਿਤਸਰ ਮੈਨੂੰ ਕੋਈ ਕੰਸਲਟੈਂਟ ਹੀ ਨਹੀਂ ਲੱਭਾ, ਮੈਂ ਚੰਡੀਗੜ੍ਹ ਜਾ ਕੇ ਫਾਈਲ ਲਾਉਣ ਚੱਲ ਗਿਆ। ਉੱਥੇ ਕੀ ਹੁੰਦਾ, ਇੱਕ ਤੇ ਜਾਣ ਆਉਣ ਦਾ ਖਰਚਾ ਕਰਦੇ ਹੋ, ਉੱਥੇ ਇਹੋ ਜਿਹੀ ਕਿਹੜੀ ਸੱਪ ਸੀੜੀ ਜਿਹੜੀ ਤੁਹਾਨੂੰ ਅੰਮ੍ਰਿਤਸਰ ਨਹੀਂ ਮਿਲਣੀ?
ਦੂਜੀ ਗੱਲ ਤੁਹਾਡੀ ਮੈਡਮ ਵਾਲੀ ਗੱਲ ਜਾਂ ਸਰ ਵਾਲੀ ਗੱਲ, ਅਸੀਂ ਸਟਾਫ ਨੂੰ ਟਾਰਗੇਟ ਚਲੋ ਕਰ ਨਹੀਂ ਸਕਦੇ, ਬਟ ਉਹ ਅਸਲੀਅਤ ਉਹੀ ਹੈ, ਇਸ ਦੁਨੀਆ ਦੇ ਵਿੱਚ ਅੱਛਾਈ ਵੀ ਬੜੀ ਹੈ ਅਤੇ ਬੁਰਾਈ ਵੀ ਬੜੀ ਹੈ। ਰੀਸੈਂਟ ਇੱਕ ਤਰਨ ਤਾਰਨ ਦਾ ਕੰਸਲਟੈਂਟ, ਮੈਂ ਨਾਂ ਨਹੀਂ ਲੈਣਾ, ਉਸ ਕੰਸਲਟੈਂਟ ਨਾਲ ਕੀ ਹੋਇਆ ਕਿ ਉਹ ਆਪ ਜ਼ਿਆਦਾਤਰ ਰਹਿੰਦੇ ਸੀ ਕੈਨੇਡਾ, ਚਾਰ ਮੰਜ਼ਲੀ ਉਹਨਾਂ ਦਾ ਆਫਿਸ ਹੈ, ਆਪਣੀ ਬਿਲਡਿੰਗ ਹੈ, ਸੋਹਣਾ ਸੁਨੱਖਾ, ਸੁੱਖ ਨਾਲ ਬਹੁਤ ਪੈਸਾ ਲਾਇਆ ਦਫ਼ਤਰ 'ਤੇ। ਭਾਜੀ ਜਦੋਂ ਵਾਪਸ ਆਏ, ਲੋਕਾਂ ਦੀ ਭੀੜ ਲੱਗੀ ਹੋਈ ਦਫ਼ਤਰ ਬਾਹਰ, ਕਿਸੇ ਦਾ ਪੰਜ ਲੱਖ ਹੈ, ਕਿਸੇ ਦਾ ਦਸ ਲੱਖ ਦੇਣਦਾਰ ਹੈ, ਕਿਸੇ ਦਾ ਕੋਈ। ਉਹ ਜਦੋਂ ਪਤਾ ਲੱਗਾ ਕਿ ਪਿੱਛੋਂ ਜਿਹੜਾ ਮੇਨ ਬੰਦਾ ਸੀ ਸਟਾਫ ਦਾ, ਭਾਜੀ ਉਹਦੇ ਖਾਤੇ ਦੇ ਵਿੱਚੋਂ ਪਝੱਤਰ ਲੱਖ ਰੁਪਈਆ ਨਿਕਲਿਆ। ਹੁਣ ਕਿਸੇ ਨੂੰ ਜਾਨੋਂ ਤੇ ਮਾਰ ਦੇਣ ਨਹੀਂ ਲੱਗੇ। ਉਹ ਕਹਿੰਦਾ ਜੀ ਭਾਜੀ ਹਾਂਜੀ ਮੈਂ ਗਲਤੀ ਕੀਤੀ ਹੈ, ਮੇਰੇ ਕੋਲ ਗਲਤੀ ਹੋਈ ਜੀ, ਮੈਂ ਦੇਣਦਾਰ ਹਾਂ ਜੀ, ਮੈਂ ਪਝੱਤਰ ਲੱਖ ਰੁਪਈਆ ਵਾਪਸ ਦੇ ਦਾਂਗਾ। ਤੁਸੀਂ ਜਿਸ ਦਿਨ ਐਗਰੀਮੈਂਟ ਸਾਈਨ ਕਰ ਰਹੇ ਹੋ ਭਾਜੀ, ਉਹਨੂੰ ਪ੍ਰੋਪਰ ਪੜ੍ਹੋ ਕਿ ਐਗਰੀਮੈਂਟ 'ਤੇ ਕੀ ਲਿਖਿਆ, ਰਿਫੰਡੇਬਲ ਕਿ ਨਾਨ ਰਿਫੰਡੇਬਲ। ਸਾਡੀ ਆਦਤ ਹੈ, ਅਸੀਂ ਐਪਲੀਕੇਸ਼ਨ ਕੀਤੀ, ਅਸੀਂ ਪਹਿਲੇ ਦਿਨ ਇੱਕ ਸ਼ਰਤ ਰੱਖ ਦਿੰਦੇ ਹਾਂ, ਅਸੀਂ ਵੀਹ ਹਜ਼ਾਰ ਪ੍ਰੋਸੈਸਿੰਗ ਫੀਸ ਲੈਂਦੇ ਹਾਂ। ਅਸੀਂ ਕਹਿ ਕੇ ਲੈਂਦੇ ਹਾਂ ਕਿ ਭਾਜੀ ਜੇ ਵੀਜ਼ਾ ਲੱਗੇਗਾ ਅਸੀਂ ਰੱਖਾਂਗੇ। ਇਨ ਕੇਸ ਸਾਡੇ ਵੱਲੋਂ ਐਪਲੀਕੇਸ਼ਨ ਪ੍ਰੋਸੈਸ ਕਿਸੇ ਵੀ ਕਾਰਨ ਕਰਕੇ ਨਹੀਂ ਹੁੰਦੀ, ਅਸੀਂ ਵੀਹ ਦਾ ਵੀਹ ਹਜ਼ਾਰ ਰੁਪਈਆ ਰਿਫੰਡ ਕਰਾਂਗੇ। ਤੁਸੀਂ ਕਾਰਵਾਈ ਸ਼ੁਰੂ ਕੀਤੀ, ਤੁਸੀਂ ਆਪਣੀ ਮਰਜ਼ੀ ਨਾਲ ਬੰਦ ਕਰਦੇ ਹੋ, ਇੱਕ ਰੁਪਈਏ ਦੀ ਰਿਫੰਡ ਦੀ ਉਮੀਦ ਨਾ ਸਾਡੇ ਕੋਲ ਕਰਿਓ ਅਤੇ ਨਾ ਅਸੀਂ ਦੇਣਾ, ਕਿਉਂਕਿ ਜੇ ਸਾਡਾ ਫਾਲਟ ਨਹੀਂ ਤਾਂ ਅਸੀਂ ਇੱਥੇ ਸੇਵਾ ਲਾਉਣ ਨੂੰ ਨਹੀਂ ਬੈਠੇ ਕਿ ਪੈਸੇ ਵਾਪਸ ਕਰੀ ਜਾਈਏ। ਹਾਂ, ਜੇ ਕੰਮ ਨਹੀਂ ਬਣਿਆ ਅਸੀਂ ਦੇਣਦਾਰ ਹਾਂ ਜੀ ਇਕੱਲੇ ਇਕੱਲੇ ਰੁਪਈਏ ਦੇ, ਅਤੇ ਨਾ ਦੇਵਾਂਗੇ ਤਾਂ ਫਿਰ ਜੋ ਤੁਸੀਂ ਕਹੋ ਤੁਹਾਡੇ ਸਿਰ ਮੱਥੇ।
ਅਨੰਦਦੀਪ ਜੀ, ਕੀ ਕਾਰਨ ਹੁੰਦੇ ਆ, ਕਿਉਂ ਜਿਹੜੇ ਆ ਕਈ ਵਾਰ ਫਾਈਲਾਂ ਜਿਹੜੀਆਂ ਰਿਜੈਕਟ ਵੀ ਹੋ ਜਾਂਦੀਆਂ, ਕੀ ਕਾਰਨ ਹੁੰਦੇ, ਡਾਕੂਮੈਂਟ ਨਹੀਂ ਪੂਰੇ ਹੁੰਦੇ?
ਬੜੇ ਕੇਸਾਂ ਦੇ ਵਿੱਚ ਜੀ ਕਾਗਜ਼ ਬਣਾਏ ਹੁੰਦੇ ਆ ਕੰਸਲਟੈਂਟ ਦੇ ਆ ਬੱਚਿਆਂ ਨੇ, ਬੜੇ ਕੇਸਾਂ ਦੇ ਵਿੱਚ ਇਹ ਹੁੰਦਾ ਜੀ ਰਿਕੁਆਇਰਮੈਂਟਾਂ ਪੂਰੀਆਂ ਨਹੀਂ ਹੁੰਦੀਆਂ, ਬੜੇ ਕੇਸਾਂ ਦੇ ਵਿੱਚ ਇਹ ਹੈ ਜੀ ਆਇਲਸ ਪੀ ਟੀ ਨਹੀਂ ਕੀਤੀ ਹੁੰਦੀ ਬੱਚੇ ਨੇ, ਬੜੇ ਕੇਸਾਂ 'ਚ ਇਹ ਹੈ ਕਿ ਐਡਾਂ ਵੇਖ ਲੈਂਦੇ ਆ, ਬਿਨਾਂ ਆਇਲਸ ਬਿਨਾਂ ਪੀ ਟੀ ਤੋਂ ਵੀਜ਼ਾ ਲਓ, ਵੀਜ਼ਾ ਲਓ, ਵੀਜ਼ਾ ਲਓ, ਉਹ ਸਭ ਝੂਠ ਹੈ। ਤੁਹਾਡੀ ਰਿਕੁਆਇਰਮੈਂਟ ਗਵਰਨਮੈਂਟ ਅਫੀਸ਼ੀਅਲ ਦੀ ਵੈਬਸਾਈਟ 'ਤੇ ਲਿਖੀ ਹੈ, ਤੁਸੀਂ ਜਦੋਂ ਮਰਜ਼ੀ ਜੇ ਕੰਸਲਟੈਂਟ ਨੇ ਜਿਹੜੇ ਬੋਲ ਤੁਹਾਨੂੰ ਬੋਲੇ ਹੋ, ਤੁਸੀਂ ਆਪਣੀ ਇਮੀਗ੍ਰੇਸ਼ਨ ਦੀ ਵੈਬਸਾਈਟ 'ਤੇ ਵੈਰੀਫਾਈ ਕਰ ਸਕਦੇ ਹੋ। ਸਹੀ ਕੰਸਲਟੈਂਟ ਚੁਣੋਗੇ ਵੀਜ਼ਾ ਵੀ ਆਏਗਾ, ਸਹੀ ਪ੍ਰੋਫਾਈਲ ਦਓਗੇ ਵੀਜ਼ਾ ਆਏਗਾ। ਤੁਹਾਡੀ ਪ੍ਰੋਫਾਈਲ ਗਲਤ ਹੈ, ਤੁਹਾਡਾ ਕੰਸਲਟੈਂਟ ਗਲਤ ਹੈ, ਤੁਸੀਂ ਅੱਜ ਵੀ ਡੁੱਬੇ ਅਤੇ ਤੁਸੀਂ ਕੱਲ੍ਹ ਵੀ ਡੁੱਬੇ।
ਅਨੰਦਦੀਪ ਜੀ, ਤੁਸੀਂ ਪਿਛਲੇ ਤਿੰਨ ਸਾਲਾਂ ਤੋਂ ਚਲਾ ਰਹੇ ਗਲੋਬਲ ਸਕਾਈਲਾਈਨ, ਤੇ ਹੁਣ ਤੱਕ ਕਿੰਨੇ ਕੁ ਵੀਜ਼ੇ ਜਿਹੜੇ ਆ ਤੁਹਾਡੇ ਵੱਲੋਂ ਲਵਾ ਦਿੱਤੇ?
ਭਾਜੀ ਮੈਂ ਗਿਣਤੀ ਨਹੀਂ ਦੱਸੂਗਾ ਤੁਹਾਨੂੰ ਕਿੰਨੇ ਕੁ ਵੀਜ਼ਾ ਆਏ ਕਿੰਨੇ ਨਹੀਂ, ਉਹ ਸਾਡਾ ਪੇਜ ਦੱਸਦਾ, ਉਹ ਪੇਜ ਤੋਂ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਜੀ। ਅਤੇ ਜਿਨ੍ਹਾਂ ਨੇ ਸਾਡੇ 'ਤੇ ਭਰੋਸਾ ਕੀਤਾ ਉਹ ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਰਹੀ ਹੈ, ਉਹਨਾਂ ਦੇ ਭਰੋਸੇ 'ਤੇ ਖਰੇ ਉਤਰੇ। ਹਾਂ, ਬੜੇ ਕੇਸਿਸ 'ਚ ਰਿਫਿਊਜ਼ਲਾਂ ਵੀ ਆਈਆਂ, ਬਟ ਯੈਸ ਜੇ ਰਿਫਿਊਜ਼ਲ ਆਈ ਹੈ ਤਾਂ ਰਿਫਿਊਜ਼ਲ ਤੋਂ ਬਾਅਦ ਰੀਅਪਲਾਈ ਕਰਕੇ ਵੀ ਵੀਜ਼ਾ ਲਿਆ। ਬੜੇ ਕੇਸਿਸ 'ਚ ਬੱਚਿਆਂ ਨੇ ਰਿਫਿਊਜ਼ਲ ਆਉਣ ਤੋਂ ਬਾਅਦ ਕੇਸ ਕਿਸੇ ਹੋਰ ਕੰਸਲਟੈਂਟ ਤੋਂ ਵੀ ਅਪਲਾਈ ਕੀਤਾ ਸੀ। ਇਹ ਨਹੀਂ ਕਹਿੰਦੇ ਅਸੀਂ ਰੱਬ ਆ ਭਾਜੀ, ਨਹੀਂ ਲੱਗਾ ਹਜ਼ਾਰ ਕੰਸਲਟੈਂਟ ਹੈ, ਭਰੋਸਾ ਕਰੋ, ਫਾਈਲ ਅਪਲਾਈ ਕਰਕੇ ਵੇਖੋ, ਕੋਈ ਪਤਾ ਨਹੀਂ ਕਿਸੇ ਵੇਲੇ ਸਾਡੀ ਕਿਸਮਤ 'ਚ ਨਾ ਹੋਏ ਤੁਹਾਡਾ ਵੀਜ਼ਾ।
ਕਰੋ ਅਪਲਾਈ। ਅਸੀਂ ਨਹੀਂ ਕਹਿੰਦੇ ਅਸੀਂ ਗੁਰੂ ਹਾਂ ਜੀ, ਅਸੀਂ ਰੱਬ ਹਾਂ, ਅਸੀਂ ਸਾਰਾ ਕੁਝ ਹਾਂ। ਭਾਜੀ, ਜਿੱਥੇ ਮਨ ਆਵਾਜ਼ ਦਿੰਦਾ, ਉਸ ਕੰਸਲਟੈਂਟ ਕੋਲ ਜਾ ਕੇ ਸਾਰੀਆਂ ਚੀਜ਼ਾਂ ਸਮਝ ਕੇ ਫਿਰ ਫਾਈਲ ਅਪਲਾਈ ਕਰੋ। ਕੋਸ਼ਿਸ਼ ਕਰੋ ਕੰਸਲਟੈਂਟ ਕੋਲ ਜਾਓ, ਏਜੰਟ ਕੋਲ ਨਾ ਜਾਓ। ਏਜੰਟ ਨੇ ਪੈਸੇ ਲੈ ਕੇ ਠੱਗਣਾ, ਕੰਸਲਟੈਂਟ ਨੇ ਰਾਈਟ ਗਾਈਡੈਂਸ ਦੇ ਕੇ ਜਾਂ ਹਾਂ 'ਚ ਜਵਾਬ ਦੇਣਾ ਜਾਂ ਨਾ 'ਚ ਦੇਣਾ। ਸੋ ਇਹ ਮੇਰਾ ਸੁਨੇਹਾ।
ਹੁਣ ਤੱਕ ਕੋਈ ਤੁਹਾਡੇ ਵੱਲੋਂ ਹੋਇਆ ਗਿਆ, ਤੁਹਾਡੇ ਕਿਤੇ ਕ- ਕਿਸੇ ਦਾ ਵੀਜ਼ਾ ਰਿਜੈਕਟ ਹੋਇਆ ਜਾਂ ਪੇਮੈਂਟ ਕੋਈ ਰਿਫੰਡੇਬਲ ਕੀਤੀ ਗਈ ਹੈ ਤੁਹਾਡੇ ਵੱਲੋਂ?
ਭਾਜੀ, ਜ ਬੜੇ ਜਣਿਆਂ ਦੀ ਐਪਲੀਕੇਸ਼ਨਾਂ ਰਿਜੈਕਟ ਹੋਈਆਂ, ਅਸੀਂ ਕਹਿੰਦੇ ਨਹੀਂ ਵੀਜ਼ੇ ਆਏ, ਬਟ ਜਿਨ੍ਹਾਂ ਦੀਆਂ ਐਪਲੀਕੇਸ਼ਨ ਰਿਜੈਕਟ ਹੋਈਆਂ, ਉਹਨਾਂ ਨਾਲ ਜੋ ਪਾਲਿਸੀ ਟੁੱਕੀ ਸੀ, ਜੋ ਪਾਲਿਸੀ ਉਹਨਾਂ ਨੂੰ ਕਹੀ ਸੀ, ਉਸ ਪਾਲਿਸੀ ਤੇ ਖਰੇ ਉਤਰੇ ਆ ਜੀ। ਕੋਈ ਇਹੋ ਜਿਹੀ ਦਿੱਕਤ ਨਹੀਂ ਆਈ।
ਤਾਂ ਹੁਣ ਦੀਵਾਲੀ ਦਾ ਤਿਉਹਾਰ ਆ ਰਿਹਾ, ਕੋਈ ਆਪਣੇ ਵੱਲੋਂ ਕੋਈ ਆਫਰ ਵਗੈਰਾ ਦਿੱਤੀ ਗਈ ਹੈ ਕੋਈ ਬਾਹਰ ਜਾਣ ਲਈ ਜਾਂ ਸਾਡੇ ਦਰਸ਼ਕਾਂ ਨਾਲ ਸਾਂਝਾ?
ਜਿਹੜੇ ਜਿਹੜੇ ਦੀਵਾਲੀ ਤੇ ਦੀਵਾਲੀ ਤੱਕ ਜਾਂ ਦੀਵਾਲੀ ਤੋਂ ਪਹਿਲੇ ਪਹਿਲੇ ਆਪਣੀ ਐਪਲੀਕੇਸ਼ਨ ਅਪਲਾਈ ਕਰਨਗੇ, ਉਹਨਾਂ ਲਈ ਜ਼ੀਰੋ ਪ੍ਰੋਸੈਸਿੰਗ ਫੀਸ ਹੈ ਜੀ। ਉਹ ਕੋਈ ਵੀ ਆਪਣੀ ਪ੍ਰੋਸੈਸਿੰਗ ਫੀਸ ਪੇ ਨਾ ਕਰਨ। ਹਾਂ, ਜੋ ਯੂਨੀਵਰਸਿਟੀ ਦਾ ਖਰਚਾ, ਜੋ ਅੰਬੈਸੀਆਂ ਦਾ ਖਰਚਾ, ਉਹ ਤੁਹਾਨੂੰ ਸਾਕਸ਼ਾਤ ਪੇ ਕਰਨਾ ਪਏਗਾ। ਬਟ ਗਲੋਬਲ ਸਕਾਈਲਾਈਨ ਦੀਵਾਲੀ ਤੱਕ ਕੋਈ ਵੀ ਪ੍ਰੋਸੈਸਿੰਗ ਫੀਸ ਨਹੀਂ ਰੱਖ ਰਿਹਾ। ਸੋ ਬਿਨਾਂ ਪ੍ਰੋਸੈਸਿੰਗ ਫੀਸ ਤੋਂ ਤੁਸੀਂ ਕਿਸੇ ਵੀ ਕੰਟਰੀ ਆਪਣੀ ਐਪਲੀਕੇਸ਼ਨ ਅਪਲਾਈ ਕਰ ਸਕਦੇ ਹੋ।
ਹਰ ਕੰਟਰੀ ਦਾ ਵੀਜ਼ਾ ਜਿਹੜਾ ਹੈ ਤੁਹਾਡੇ ਇੱਥੋਂ ਮਿਲੇਗਾ ਗਲੋਬਲ ਸਕਾਈਲਾਈਨ?
ਸਾਰੀਆਂ ਕੰਟਰੀਆਂ ਦੀ ਐਪਲੀਕੇਸ਼ਨ ਅਸੀਂ ਅਪਲਾਈ ਕਰਦੇ ਹਾਂ, ਬਸ਼ਰਤੇ ਤੁਹਾਡੀ ਪ੍ਰੋਫਾਈਲ ਉਸ ਕੰਟਰੀ ਲਈ ਐਲੀਜੀਬਲ ਹੋਣੀ ਚਾਹੀਦੀ ਹੈ।
ਕੋਈ ਲਾਸਟ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਏਜੰਟ ਵਗੈਰਾ ਠੱਗੀਆਂ ਮਾਰੇ ਲੋਕਾਂ ਨੂੰ? ਲੋਕਾਂ ਦੇ ਸੁਪਨੇ ਹੁੰਦੇ ਆ, ਮਾਵਾਂ ਪਿਓਆਂ ਦੇ ਸੁਪਨੇ ਹੁੰਦੇ ਆ ਕਿ ਸਾਡਾ ਪੁੱਤਰ ਜਿਹੜਾ ਵਿਦੇਸ਼ਾਂ 'ਚ ਜਾ ਕੇ ਕਮਾਈ ਕਰੇ ਤਾਂ ਜਿਹੜੀ ਆ ਗਰੀਬੀ ਦੂਰ ਹੋਵੇ। ਲੋਕਾਂ ਵੱਲੋਂ ਵਿਆਜੀ ਪੈਸੇ ਵੀ ਚੁੱਕੇ ਜਾਂਦੇ ਆ, ਵਿਆਜ ਵੀ ਹਲੇ ਤੱਕ ਭਰਦੇ, ਪਰ ਪੈਸੇ ਕਈਆਂ ਦੇ ਡੁੱਬ ਜਾਂਦੇ ਨੇ। ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਏਜੰਟ ਜਿਹੜੇ ਬੈਠੇ?
ਤੁਹਾਡੇ ਵਿਆਜ ਵਾਲੀ ਗੱਲ ਤੇ ਨਾ ਸਭ ਤੋਂ ਪਹਿਲੇ ਇੱਕ ਛੋਟੀ ਜਿਹੀ ਟਿੱਪਣੀ ਦੇਣਾ ਚਾਹੁੰਦਾ, ਉਹ ਇਹ ਹੈ ਕਿ ਜੇ ਵੀਜ਼ਾ ਲੱਗਾ ਹੀ ਨਹੀਂ ਹੈ ਹਜੇ, ਸਿਰਫ ਤੁਸੀਂ ਕਾਗਜ਼ ਦੇ ਕੇ ਆਏ ਹੋ ਫਾਈਲ ਅਪਲਾਈ ਕਰਨ ਵਾਸਤੇ, ਤੇ ਵਿਆਜੀ ਪੈਸੇ ਚੁੱਕਦੇ ਕਿਉਂ ਰੱਬ ਦੇ ਬੰਦੇ? ਕੰਸਲਟੈਂਟ ਤੁਹਾਨੂੰ ਕਹਿੰਦਾ ਵੀਜ਼ੇ ਤੋਂ ਪਹਿਲੇ ਵੀਹ ਲੱਖ ਦੇ ਦਿਓ, ਤੁਸੀਂ ਪਹਿਲੇ ਸੋਚ ਲਿਓ ਤੁਹਾਡੇ ਨਾਲ ਠੱਗੀ ਹੋਣੀ ਜੇ ਅੱਜ ਨਹੀਂ ਤੇ ਕੱਲ੍ਹ ਵੀ। ਵੀਜ਼ੇ ਤੋਂ ਪਹਿਲੇ ਤੁਸੀਂ ਵਿਆਜੀ ਪੈਸਾ ਚੁੱਕ ਕੇ ਆਪਣੇ ਸਿਰ ਆਪ ਬੋਝ ਖੜ੍ਹਾ ਕਰ ਰਹੇ ਹੋ, ਤੇ ਜੇ ਆਪਣੀ ਜੇਬ 'ਚ ਆਪ ਦੇ ਪੈਸੇ ਹੈਗੇ ਆ, ਫਿਰ ਆਪਣਾ ਜਵਾਕ ਭੇਜੋ। ਅੱਜ ਦੇ ਟਾਈਮ 'ਤੇ ਤੁਸੀਂ ਇਹ ਕਹੋਗੇ ਬੱਚਾ ਬਾਹਰ ਜਾ ਕੇ ਪੜ੍ਹਾਈ ਛੱਡ ਕੇ ਕਮਾਈ ਕਰਕੇ ਤੁਹਾਡੇ ਵਿਆਜ ਲਾ ਦੇ, ਕਰਜ਼ਾ ਲਾ ਦੇ, ਉਹ ਔਖਾ ਇਸ ਵੇਲੇ। ਮੇਰੀ ਐਡਵਾਈਸ ਸਾਰੇ ਪਰਿਵਾਰਾਂ ਨੂੰ ਇਹ ਹੈ ਕਿ ਬਾਅਦ 'ਚੋਂ ਲੰਘੇ ਹੋਏ ਵੇਲੇ ਨੂੰ ਪਛਤਾਈਏ, ਇਹ ਤੋਂ ਚੰਗਾ ਇਹ ਹੈ ਜੇ ਤੁਹਾਡੇ ਕੋਲ ਆਪਣਾ ਪੈਸਾ ਖੁਦ ਦਾ ਹੈਗਾ, ਫਿਰ ਆਪਣੇ ਬੱਚੇ ਨੂੰ ਬਾਹਰ ਭੇਜੋ ਅਤੇ ਉਸ ਕੰਟਰੀ ਭੇਜੋ ਜਿੱਥੇ ਤੁਹਾਡਾ ਕੋਈ ਭੈਣ ਭਰਾ, ਰਿਸ਼ਤੇਦਾਰ, ਯਾਰ ਦੋਸਤ ਹੈਗਾ, ਜਿਹੜਾ ਤੁਹਾਨੂੰ ਮਹੀਨਾ, ਦੋ ਮਹੀਨੇ ਜਾਂ ਦਸ ਦਿਨ ਜਾਂ ਦੋ ਘੰਟੇ ਵੀ ਰਾਹ ਲਾ ਦੇਗਾ, ਅਤੇ ਉਸ ਕੰਟਰੀ ਦੇ ਵਿੱਚ ਭੇਜਣਾ ਅਤੇ ਪ੍ਰੋਫਾਈਲ ਵੇਖ ਕੇ ਭੇਜੋ।
ਠੀਕ ਹੈ। ਤਾਂ ਤਾਂ ਗੱਲਬਾਤ ਕੀਤੀ, ਇਹ ਸਨ ਗਲੋਬਲ ਸਕਾਈਲਾਈਨ ਦੇ ਜਿਹੜੇ ਐਮ ਡੀ ਨੇ ਅ, ਆਨੰਦਦੀਪ ਸਿੰਘ ਜੀ। ਉਹਨਾਂ ਨੇ ਕਿਹਾ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਵੀਜ਼ਾ ਆ ਉਹ ਤੁਸੀਂ ਕੰਸਲਟੈਂਟ ਜਿਹੜੇ ਆ ਉਹਨਾਂ ਦੇ ਉਹਨਾਂ ਕੋਲ ਹੀ ਲਵਾਓ, ਜਿਹੜੇ ਆ ਏਜੰਟ ਜਿਹੜੇ ਨੇ ਬਣੇ ਨੇ ਉਹਨਾਂ ਕੋਲ ਨਾ ਜਾਓ, ਉਹ ਠੱਗ ਨੇ। ਇੱਕ ਮਾਂ ਪਿਓ ਨੇ ਯੂਕੇ ਦੇ ਵਿੱਚ ਭੇਜਿਆ ਸੀ ਬੱਚਾ ਯੂਕੇ ਦੇ ਵਿੱਚ, ਤਾਂ ਉਹ ਜਿਹੜਾ ਇਰਾਨ ਦੇ ਵਿੱਚ ਫਸ ਗਿਆ, ਤਾਂ ਉਹ ਕਿਸੇ ਅ, ਅਫਗਾਨੀਆਂ ਦੇ ਹੱਥ ਆ ਗਿਆ, ਤਾਂ ਉਹਨਾਂ ਵੱਲੋਂ ਜਿਹੜਾ ਉਹਨਾਂ ਨੂੰ ਪੰਜਾਹ ਲੱਖ ਦੀ ਫਿਰੌਤੀ ਜਿਹੜੀ ਆ ਅ, ਮੰਗੀ ਜਾ ਰਹੀ ਹੈ ਪਰਿਵਾਰ ਵੱਲੋਂ। ਇਸ ਬਾਰੇ ਕੀ ਕਹਿਣਾ?
ਸਭ ਤੋਂ ਪਹਿਲੇ ਤਾਂ ਇੱਕ ਚੀਜ਼ ਭਾਜੀ, ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮੈਂ ਮਾਂ ਪਿਓ ਨੂੰ ਇਹੋ ਐਡਵਾਈਸ ਦੇਣਾ ਚਾਹੁੰਦਾ ਕਿ ਜੇ ਉਹ ਉੱਥੇ ਫੜਿਆ ਗਿਆ ਅਤੇ ਉਹ ਇਸ ਵੇਲੇ ਬੰਦੀ ਬਣਾਇਆ ਗਿਆ, ਅਤੇ ਮੇਰੀ ਬੇਨਤੀ as a consultant, as a ਭਰਾ, ਐਜ਼ ਅ ਪਰਿਵਾਰ ਇਹੋ ਹੀ ਹੈ ਕਿ ਉਹਨਾਂ ਦੀ ਜੋ ਡਿਮਾਂਡ ਆਈ ਹੈ, ਉਹਨਾਂ ਨਾਲ ਨੈਗੋਸ਼ੀਏਟ ਕਰਕੇ ਉਹ ਪੂਰੀ ਕਰ ਦਿਓ। ਕਿਉਂ? ਕਿਉਂਕਿ ਬੜੇ ਕੇਸਿਸ ਦੇ ਵਿੱਚ ਅਸੀਂ ਸੁਣਿਆ ਕਿ ਜਿਹੜੇ ਯੂ ਐਸ ਏ ਡੋਂਕੀਆਂ ਲਵਾ ਕੇ ਬੰਦੇ ਭੇਜਦੇ ਸੀਗੇ, ਇੱਕ ਐਕਚੁਅਲ 'ਚ ਰਿਐਲਿਟੀ 'ਚ ਚੀਜ਼ ਹੋਈ ਹੈ, ਕਿਸੇ ਏ ਬੀ ਸੀ ਡੀ ਬੰਦੇ ਨੇ ਦੋ ਬੰਦੇ ਡੋਂਕੀ ਲਵਾ ਕੇ ਭੇਜੇ। ਉਹ ਬੰਦੇ ਉੱਥੇ ਪਹੁੰਚੇ, ਪਹੁੰਚ ਕੇ ਜਦੋਂ ਉਹ ਬਾਰਡਰ ਕ੍ਰੋਸ ਕਰਨ ਲੱਗੇ, ਉਹ ਤੋਂ ਪਹਿਲੇ ਉਹਨਾਂ ਨੂੰ ਬੰਦਿਆਂ ਨੇ ਚੁੱਕ ਲਿਆ, ਅਫਗਾਨੀਆਂ ਨੇ। ਬੰਦਿਆਂ ਨੇ ਚੁੱਕਣ ਤੋਂ ਬਾਅਦ ਕੀ ਕੀਤਾ ਭਾਜੀ, ਉੱਥੇ ਪੰਜਾਹ ਪੰਜਾਹ ਲੱਖ ਰੁਪਏ ਦੀ, ਤੁਹਾਡੇ ਵਾਲੀ ਗੱਲ, ਪੰਜਾਹ ਪੰਜਾਹ ਲੱਖ ਰੁਪਏ ਦੀ ਡਿਮਾਂਡ ਕੀਤੀ। ਇੱਕ ਵਿਚਾਰੇ ਕੋਲ ਤੇ ਪੰਜਾਹ ਲੱਖ ਸੀਗਾ, ਉਹਨਾਂ ਤੇ ਪੰਜਾਹ ਦੇ ਕੇ ਮੁੰਡਾ ਛੁਡਾ ਲਿਆ। ਜਿਹਦੇ ਕੋਲ ਨਹੀਂ ਸੀਗਾ, ਉਹਦੇ ਵਿਚਾਰੇ ਦੀ ਮਾਂ ਪਿਓ ਅੱਗੇ ਵੀਡੀਓ ਕਾਲ ਕਰਕੇ ਬੰਦੇ ਦੀ ਧੌਣ ਲਾਹ ਦਿੱਤੀ ਗਈ ਸੀਗੀ। ਸੋ ਮੇਰੀ ਬੇਨਤੀ ਪਹਿਲੀ ਗੱਲ ਪ੍ਰਸ਼ਾਸਨ ਨੂੰ ਇਹ ਹੈ, ਦੂਜੀ ਗੱਲ ਤੁਹਾਨੂੰ ਨਿਊਜ਼ ਚੈਨਲਸ ਨੂੰ ਇਹ ਹੈ ਕਿ ਸਭ ਤੋਂ ਪਹਿਲੇ ਤਾਂ ਉਹ ਕੰਸਲਟ ਜਿਹੜਾ ਏਜੰਟ ਹੈ, ਕੰਸਲਟੈਂਟ ਨਹੀਂ, ਜਿਹੜਾ ਏਜੰਟ ਹੈ, ਜਿਹਨੇ ਡੋਂਕੀ ਲਵਾ ਕੇ ਭੇਜਿਆ, ਉਹਨੂੰ ਉਸ ਲੈਵਲ ਤੱਕ ਹਾਈਲਾਈਟ ਕਰ ਦਿਓ ਕਿ ਕੋਈ ਵੀ ਅਗਲਾ ਬੰਦਾ ਇਸ ਚੀਜ਼ ਦਾ ਸ਼ਿਕਾਰ ਨਾ ਹੋਏ। ਅਤੇ ਦੂਜੀ ਬੇਨਤੀ ਇਹ ਹੈ ਕਿ ਜਲਦ ਤੋਂ ਜਲਦ ਇਹ ਚੀਜ਼ ਪ੍ਰਸ਼ਾਸਨ ਦੇ ਨੋਟਿਸ 'ਚ ਪਾਓ, ਅਤੇ ਜੇ ਪਾ ਚੁੱਕੇ ਹੋ ਤਾਂ ਨਾਲ ਦੇ ਨਾਲ ਉਹ ਏਜੰਟ ਜਿਹਨੇ ਤੁਹਾਡੇ ਬੱਚੇ ਨੂੰ ਡੋਂਕੀ ਲਵਾ ਕੇ ਬਾਹਰ ਭੇਜਿਆ, ਭਾਜੀ ਉਹਨੂੰ ਫੜੋ ਅਤੇ ਉਹਨੂੰ ਕਹੋ ਹੁਣ ਪੰਜਾਹ ਲੱਖ ਤੂੰ ਦੇ ਕੇ ਅਤੇ ਮੇਰਾ ਬੱਚਾ ਲਿਆ ਕੇ ਦੇ, ਨਹੀਂ ਤਾਂ ਸਾਰੀ ਜ਼ਿੰਮੇਵਾਰੀ ਅਤੇ ਵਾਲੀ ਵਾਰਸ ਤੂੰ ਹੋਏਗਾ।
ਤਾਂ ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ Vinod Kumar, K R T News Network.